Khabar ਧੂਰੀ ਤੋਂ ਹੈ, ਜਿੱਥੇ ਕਿ ਜਨਤਾ ਨਗਰ ਮੁਹੱਲੇ ਵਿੱਚ ਇੱਕ ਬਜ਼ੁਰਗ ਮਹਿਲਾ ਦੇ ਘਰ ਚੋਰੀ ਹੋ ਗਈ ਸੀ। ਚੋਰ ਉਹਨਾਂ ਦੀ ਕਾਰ, ਗਹਿਣੇ ਅਤੇ ਕੁਝ ਨਕਦੀ ਲੈ ਕੇ ਫਰਾਰ ਹੋ ਗਏ ਸਨ। ਇਸ ਘਟਨਾ ਨੂੰ ਪੁਲਿਸ ਨੇ ਸੁਲਝਾ ਲਿਆ ਹੈ ਅਤੇ ਤਿੰਨ ਦੋਸ਼ੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ ਅਤੇ ਉਹਨਾਂ ਤੋਂ ਚੋਰੀ ਕੀਤਾ ਸਮਾਨ ਵੀ ਬਰਾਮਦ ਕਰ ਲਿਆ ਹੈ। ਐਸਐਚਓ ਧੂਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ, ਇਹ ਚੋਰ ਪਹਿਲਾਂ ਘਰਾਂ 'ਚ ਜਾ ਕੇ ਰੇਕੀ ਕਰਦੇ ਸਨ ਅਤੇ ਫਿਰ ਰਾਤ ਨੂੰ ਚੋਰੀ ਦੀਆਂ ਘਟਨਾ ਨੂੰ ਅੰਜਾਮ ਦਿੰਦੇ ਸਨ। ਇਹਨਾਂ ਉੱਤੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਦਰਜ ਹਨ।
ਬੀਤੇ ਦਿਨੀ ਧੂਰੀ ਵਿਖੇ ਇੱਕ ਬਜ਼ੁਰਗ ਔਰਤ ਦੇ ਘਰੋਂ ਇੱਕ ਕਾਰ ਅਤੇ ਸੋਨਾ ਅਤੇ ਕੁਝ ਨਕਦੀ ਚੋਰੀ ਕਰਕੇ ਚੋਰ ਫਰਾਰ ਹੋ ਗਏ ਸਨ। ਪੁਲਿਸ ਨੇ ਇਸ ਮਾਮਲੇ ਵਿੱਚ ਤਿੰਨ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਹੈ ਅਤੇ ਦੋ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਬਾਕੀ ਦਾ ਸਮਾਨ ਉਹ ਰਿਕਵਰ ਕਰ ਰਹੇ ਹਨ। ਫਿਲਹਾਲ ਕਾਰ ਪੁਲਿਸ ਨੇ ਰਿਕਵਰ ਕਰ ਲਈ ਹੈ ਅਤੇ ਹੋਰ ਪੁੱਛਗਿੱਛ ਜਾਰੀ ਹੈ। ਪੁਲਿਸ ਨੇ ਦੱਸਿਆ ਕਿ ਇਹ ਵਿਅਕਤੀ ਪਹਿਲਾਂ ਵੀ ਚੋਰੀ ਦੇ ਆਦੀ ਸਨ, ਜਿਸ ਦੇ ਚੱਲਦੇ ਪੁਲਿਸ ਨੇ ਔਰਤ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਇਨ੍ਹਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ।
ਹਾਂਜੀ, ਇਹ ਜਨਤਾ ਨਗਰ ਦੇ ਵਿੱਚ ਮਿਤੀ ਚੌਦਾਂ ਤਰੀਕ ਦੀ ਰਾਤ ਨੂੰ ਇੱਕ ਚੋਰੀ ਹੁੰਦੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਲੇਡੀ ਮਨਜੀਤ ਕੌਰ, ਉਹਦੇ ਵੱਲੋਂ ਸਟੇਟਮੈਂਟ ਦਿੱਤੀ ਜਾਂਦੀ ਹੈ ਕਿ ਮੇਰੇ ਘਰ ਦੇ ਵਿੱਚ ਦੋ ਵਿਅਕਤੀ ਨੇ ਜਿਹੜੇ ਦਾਖਲ ਹੋ ਜਾਂਦੇ ਨੇ ਤੇ ਉਹਨੂੰ ਅੰਦਰ ਉਹਦਾ ਜਿਹੜਾ ਘਰੋਂ ਇੱਕ ਅਲਟੋ ਕਾਰ, ਉਹਦੇ ਸੋਨੇ ਦੇ ਗਹਿਣੇ, ਇੱਕ ਮੋਬਾਈਲ ਫੋਨ ਕੀਪੈਡ ਵਾਲਾ ਤੇ ਤੇ ਕੁਛ ਤੇਰਾਂ ਹਜ਼ਾਰ ਨਕਦੀ ਵੀ ਉਹ ਲੈ ਕੇ ਗਏ ਨੇ ਚੋਰੀ ਕਰਕੇ, ਡਰਾ ਧਮਕਾ ਕੇ। ਤਾਂ ਜਿਸ ਤੋਂ ਬਾਅਦ ਅਸੀਂ ਮੁਕੱਦਮਾ ਦਰਜ ਕੀਤਾ ਇੱਕ ਸੌ ਇਕੱਤੀ ਨੰਬਰ ਵੱਖ-ਵੱਖ ਧਾਰਾਵਾਂ ਦੇ ਤਹਿਤ। ਤਾਂ ਜਿਸ ਦੀ ਤਫਤੀਸ਼ ਕਰਦੇ ਹੋਏ ਸਬ ਇੰਸਪੈਕਟਰ ਮਲਕੀਤ ਸਿੰਘ ਵੱਲੋਂ ਦੋ ਅ, ਦੋ ਦੋਸ਼ੀਆਂ ਨੂੰ ਮੌਕੇ ਤੇ ਕਾਬੂ ਕਰਕੇ ਤੇ ਇਹਦੀ ਸਾਰੀ ਜਿਹੜੀ ਪੂਰੀ ਕਹਾਣੀ ਸੀ ਉਹ ਸਾਹਮਣੇ ਲੈ ਕੇ ਆਂਦੀ, ਜਿਸ ਵਿੱਚ ਕੁੱਲ ਤਿੰਨ ਦੋਸ਼ੀ ਸੀਗੇ। ਜਿਹੜਾ ਇੱਕ ਦੋਸ਼ੀ ਪਹਿਲਾਂ ਅ, ਰੈਕੀ ਕਰਕੇ ਆਉਂਦਾ ਹੈ ਤੇ ਅਗਲੀ ਹੀ ਰਾਤ, ਉਸੇ ਹੀ ਰਾਤ, ਮਤਲਬ ਕਿ ਅਗਲੀ ਰਾਤ ਦੋ ਵਿਅਕਤੀ ਉਹਦੇ ਸਾਥੀ ਨੇ ਜਿਹੜੇ ਉਹ ਘਰ 'ਚ ਦਾਖਲ ਹੋ ਜਾਂਦੇ ਨੇ ਤੇ ਚੋਰੀ ਕਰਕੇ ਲੈ ਕੇ ਆਉਂਦੇ ਨੇ। ਸੋ ਇਹ ਤਿੰਨਾਂ ਦੇ ਵਿੱਚੋਂ ਦੋ ਵਿਅਕਤੀ ਨੇ ਜਿਹੜੇ ਅਸੀਂ ਅਰੈਸਟ ਕਰ ਲਏ ਨੇ ਤੇ ਜਿਨ੍ਹਾਂ ਵਿੱਚੋਂ ਅਰੈਸਟ ਕਰਨ ਤੋਂ ਬਾਅਦ ਅਲਟੋ ਕਾਰ ਤੇ ਸੋਨੇ ਦੇ ਗਹਿਣੇ ਤੇ ਇਹ ਜਿਹੜੀ ਸਾਨੂੰ ਬਰਾਮਦਗੀ ਹੋ ਚੁੱਕੀ ਹੈ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਉਹਨਾਂ ਨੂੰ ਅ, ਜੇਲ੍ਹ ਬ- ਸੰਗਰੂਰ ਭੇਜ ਦਿੱਤਾ ਗਿਆ ਹੈ। ਤੇ ਇਹਦੇ ਵਿੱਚ ਹੁਣ ਇੱਕ ਦੋਸ਼ੀ ਜਿਹੜਾ ਹੈਗਾ ਉਹਦੀ ਅਰੈਸਟ ਪੈਂਡਿੰਗ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਤਫਤੀਸ਼ ਜਾਰੀ ਹੈ ਕਿ ਉਹ ਜਿਹੜੇ ਅ, ਸੋਨੇ ਦੇ ਗਹਿਣੇ ਸੀਗੇ ਉਹ ਅ, ਅੱਗੇ ਕਿੱਥੇ ਗਏ, ਉਹ ਸਾਰੀ ਤਫਤੀਸ਼ ਦਾ ਪਾਰਟ ਆ, ਉਹ ਉਹ ਅਸੀਂ ਅਜੇ ਉਸ ਐਂਗਲ ਤੋਂ ਦੇਖ ਰਹੇ ਹਾਂ ਜੀ।
ਕ੍ਰਿਮੀਨਲ ਰਿਕਾਰਡ ਹੈ, ਕਿਸ ਤਰ੍ਹਾਂ ਦਾ ਰਿਕਾਰਡ ਇਹਨਾਂ ਦਾ?
ਹਾਂਜੀ ਹਾਂ, ਇਹ ਚੋਰ ਨੇ ਪਹਿਲਾਂ ਤੋਂ ਹੀ, ਪਹਿਲਾਂ ਵੀ ਇਹਨਾਂ ਤੇ ਵੱਖ-ਵੱਖ ਅ, ਚੋਰੀਆਂ ਦੇ ਅ, ਅਲੱਗ-ਅਲੱਗ ਮੁਕੱਦਮੇ ਦਰਜ ਹੈਗੇ ਨੇਗੇ ਤੇ ਇਸ ਉਸੇ ਲੜੀ ਦੇ ਵਿੱਚ ਹੀ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਆਦੀ ਨੇ ਚੋਰੀ ਕਰਨ ਦਿੱਤਾ, ਇਹਨਾਂ ਨੇ ਇਹ ਵੀ ਇਸ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।